ਤੁਸੀਂ Civil ਇੰਜੀ. ਕੀਤੀ ਹੋਈ ਤੇ ਪਰ ਤੁਸੀਂ ਫਿਰ ਵੀ ਇੱਥੇ ਕੰਮ ਕਰ ਰਹੇ ਹੋ, ਗੱਲ ਸੱਚ ਹੈ?
ਹਾਂਜੀ ਹਾਂਜੀ, ਬਿਲਕੁਲ ਸੱਚ ਹੈ ਭਾਜੀ।
ਕਦੋਂ ਤੁਸੀਂ ਕੀਤੀ ਸੀਗੀ ਸਟਾਰਟਿੰਗ, ਕਦੋਂ ਕੀਤੀ ਸੀ ਆਪਣੀ ਡਿਗਰੀ ਦੀ?
ਮੈਂ ਜੀ ਦੋ ਹਜ਼ਾਰ ਚੌਦਾਂ 'ਚ ਮੇਰਾ ਮਤਲਬ ਸਟਾਰਟਿੰਗ ਸੀ ਅਤੇ ਹਾਂਜੀ, ਅਤੇ ਮੈਂ ਸਤਾਰਾਂ 'ਚ ਮੇਰਾ ਪਾਸ ਆਊਟ ਹੋ ਗਿਆ ਸੀ ਜੀ।
ਅੱਛਾ ਅੱਛਾ, ਮਤਲਬ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਚੌਵੀ ਚੜ੍ਹ ਗਏ, ਕੋਈ ਨੌਕਰੀ ਜਾਂ ਕਿੱਥੋਂ ਬਸ ਕੁਛ ਨਹੀਂ ਮਿਲਿਆ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਉੱਦਾਂ ਪ੍ਰਾਈਵੇਟ ਜਿਹੜਾ ਨੋਰਮਲ ਕੋਈ ਕੋਈ ਕੰਮ ਕਰ ਲਿਆ, ਕਦੀ ਕਿਤੇ ਲੱਗ ਗਏ, ਕਦੀ ਕਿਤੇ ਲੱਗ ਗਏ, ਉਹ ਕੰਮ ਸੀ ਜੀ। ਹਾਂਜੀ।
ਇਹ ਕੰਮ ਕਰਨ 'ਚ ਕੋਈ ਸ਼ਰਮ ਤਾਂ ਨਹੀਂ ਆਉਂਦੀ ਕਿ ਨਹੀਂ ਹਾਂਜੀ ਮੈਂ ਇੱਦਾਂ ਬੈਠਾ, ਕੋਈ ਯਾਰ ਦੋਸਤ ਲੰਘਦਾ, ਕੋਈ ਉਹ ਕੰਮ 'ਚ ਸ਼ਰਮ ਤਾਂ ਨਹੀਂ ਕਿ ਆਪਣਾ ਕੰਮ ਮੈਂ ਕਰਨ ਰਿਹਾ ਜੀ, ਹਾਂਜੀ ਮੈਂ ਮਿਹਨਤ ਦੀ ਰੋਟੀ ਕਰ ਰਿਹਾ?
ਬਿਲਕੁਲ ਭਾਜੀ, ਮਨ ਸ਼ਰਮ ਸ਼ੁਰਮ ਵਾਲੀ ਕੋਈ ਗੱਲ ਨਹੀਂ ਜੀ। ਹਾਂਜੀ, ਸ਼ਰਮ ਵਾਲੀ ਕੋਈ ਗੱਲ ਨਹੀਂ। ਆਹ ਤੁਹਾਡੇ ਸਾਹਮਣੇ ਵੇਖ ਲਓ, ਆਪਾਂ ਕਰਨ ਰਹੇ ਹਾਂ ਕੰਮ, ਰੋਡ 'ਤੇ ਖੜ੍ਹੇ ਹਾਂ, ਜਾਂ ਤਾਂ ਮੈਂ ਕਿਤੇ ਅੰਦਰ ਆ ਜਾਂ ਕੁਝ ਵੀ ਪਤਾ ਨਹੀਂ ਲੱਗਦਾ। ਸਾਰੇ ਯਾਰਾਂ ਦੋਸਤਾਂ ਨੂੰ ਵੀ ਤਕਰੀਬਨ ਜਿਹੜੇ ਯਾਰ ਦੋਸਤ ਇਹਨਾਂ ਨੂੰ ਪਤਾ ਆ ਸਾਰਿਆਂ ਨੂੰ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਹਾਂਜੀ ਹਾਂਜੀ, ਬਿਲਕੁਲ ਭਾਜੀ, ਕੋਈ ਚੱਕਰ ਨਹੀਂ ਆ।
ਤੇ ਖੁਸ਼ ਹੋਣ ਇਸ ਕੰਮ ਨੂੰ?
ਜਦੋਂ ਪੜ੍ਹਾਇਆ ਸੀ, ਜਦੋਂ ਬੜਾ ਵਧੀਆ ਚੁਣ ਕੇ ਇਹਨੂੰ ਕੋਰਸ ਕਰਵਾਇਆ ਸੀ ਕਿ ਚਲੋ ਆਪਣੀ ਬੱਚੇ ਵੀ ਦੀ ਵੀ ਲਾਈਫ ਬਣੂਗੀ, ਸਾਡੇ ਲਈ ਵੀ ਮਤਲਬ ਰੋਟੀ ਦਾ ਚਲੋ ਹੋ ਜਾਊਗਾ, ਅਤੇ ਬੜੀਆਂ ਮਤਲਬ ਮੁਸ਼ਕਲਾਂ ਨਾਲ ਇਹਨੂੰ ਕਰਵਾਇਆ ਸੀ, ਕਾਮਯਾਬ ਹੋਇਆ ਵੀ ਆ। ਅਤੇ ਅਗਾਂਹ ਫਿਰ ਚਲੋ ਕਿਸਮਤ ਸਾਡੀ ਅਤੇ ਵਾਹਿਗੁਰੂ ਨੇ ਇੱਥੇ ਖਿਲਾਰਤਾ ਸਾਨੂੰ। ਹਾਂਜੀ, ਅਤੇ ਚਲੋ ਇਹਦੇ 'ਚ ਵੀ ਅਸੀਂ ਖੁਸ਼ ਹਾਂ, ਉਹਦੀ ਰਜ਼ਾ ਜਿਸ ਤਰ੍ਹਾਂ ਉਹ ਰੱਖਦਾ ਉਸ ਤਰ੍ਹਾਂ ਹੀ ਚਲੋ ਠੀਕ ਆ। ਨੌਕਰੀ ਦਾ ਚਲੋ ਕਰਦਾ ਰਹਿੰਦਾ, ਫਾਰਮ ਫੁਰਮ ਭਰਦਾ ਰਹਿੰਦਾ ਵਾ ਇਹ। ਅਤੇ ਬਾਕੀ ਇਹ ਆ ਵੀ ਜੇ ਕੋਈ ਹੱਥ ਪੱਲੇ ਹੋਵੇ ਅਤੇ ਇਹਨੂੰ ਕਹੀਏ ਵੀ ਆਪਾਂ ਚਲੋ ਪੈਸੇ ਵੱਢੀ ਵੁੱਢੀ ਦੇ ਕੇ ਅਤੇ ਚੱਲ ਤੂੰ ਚੜ੍ਹ ਜਾ ਕੇ ਨੌਕਰੀ 'ਤੇ, ਪਰ ਹੁਣ ਇਹ ਸਾਡੇ ਹੱਥ ਵੱਸ ਨਹੀਂ ਹੈਗਾ। ਜਿੰਨੀ ਕੁ ਮਤਲਬ ਸਾਡਾ ਹੈਗਾ ਉਨਾ ਕੁ ਅਸੀਂ ਕਰਨ ਡਏ ਹਾਂ।
ਪਾਪਾ ਨੇ ਸਟਾਰਟ ਕੀਤਾ ਸੀ ਜੀ, ਦੋ ਕੁ ਸਾਲ ਹੋ ਗਏ ਸਾਨੂੰ ਇੱਥੇ ਕੰਮ ਕਰਦਿਆਂ, ਅਤੇ ਪਾਪਾ ਨੇ ਸਟਾਰਟ ਕੀਤਾ। ਪਹਿਲਾਂ ਮੈਂ ਨਾਲ ਨਾਲ ਕੰਮ ਕਰਦਾ ਸੀ, ਸ਼ਾਮ ਨੂੰ ਆ ਕੇ ਇੱਥੇ ਕੰਮ ਕਰਾਉਂਦਾ ਸੀ ਪਾਪਾ ਨਾਲ। ਉਸ ਤੋਂ ਬਾਅਦ ਹੁਣ ਵੀ ਮੈਂ ਮਤਲਬ ਹੁਣ ਮੈਂ ਇੱਥੇ ਪੱਕਾ ਕੰਮ ਕਰਦਾ, ਹੁਣ ਮੈਂ ਹੋਰ ਨਹੀਂ ਕਿਤੇ ਵੀ ਕਰਦਾ, ਇੱਥੇ ਹੀ ਕਰਦਾ ਨਾਲ ਪਾਪਾ ਦੇ ਹੀ।
ਸਹੀ ਚੱਲ ਰਿਹਾ ਵਾ?
ਹਾਂਜੀ, ਕੰਮ ਤਾਂ ਠੀਕ ਚੱਲ ਰਿਹਾ ਜੀ।
ਮਤਲਬ ਕਿ ਉਸ ਉਦੋਂ ਨਾਲੋਂ ਇੱਥੇ ਕੰਮ ਕਰਨ 'ਚ ਮਤਲਬ ਕਿ ਹੈ ਪੈਸੇ ਕਮਾ ਰਹੇ ਹੋ ਉਹ ਸਾਨੂੰ ਦਸ ਹਜ਼ਾਰ ਨਾਲੋਂ?
ਮਤਲਬ ਇਹ ਆ ਨਾ ਕਿ ਨੌ ਦਸ ਹਜ਼ਾਰ 'ਚ ਮੰਨ ਲਓ ਆਪਾਂ ਕਰਦੇ ਹਾਂ, ਉਸ ਚੀਜ਼ ਨਾਲ ਗੁਜ਼ਾਰਾ ਨਹੀਂ ਹੈਗਾ, ਸਾਰਾ ਕੁਝ ਕਰਨਾ ਪੈਂਦਾ। ਇਹ ਆ ਵੀ ਚਲੋ ਆਪਣਾ ਕੰਮ ਆ, ਠੀਕ ਹੈ ਜੀ, ਇਹ 'ਚ ਜਿੰਨਾ ਅਸੀਂ ਮਿਹਨਤ ਕਰੀ ਜਾਵਾਂਗੇ ਉਨਾ ਹੀ ਸਾਡਾ ਵੱਧ ਵੱਧ ਹੋਊਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਅਮਰਦੀਪ ਸਿੰਘ ਕੰਵਲ। ਅਕਸਰ ਹੀ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਤਾਨਾ ਮਾਰਿਆ ਜਾਂਦਾ ਹੈ ਕਿ ਉਹ ਹਮੇਸ਼ਾ ਕੈਨੇਡਾ ਜਾਂ ਕਿੱਥੇ ਅਮਰੀਕਾ ਭੱਜ ਜਾਂਦੇ ਨੇ, ਬਾਹਰ ਚੱਲ ਜਾਂਦੇ ਤੇ ਉੱਥੇ ਹੀ ਸੈਟਲ ਹੋ ਜਾਂਦੇ ਨੇ। ਪਰ ਕਈ ਨੌਜਵਾਨ ਨੇ ਜੋ ਇੱਥੇ ਵੀ ਰਹਿ ਜਾਂਦੇ ਨੇ। ਆਖਿਰ ਕਿਉਂ ਬਾਹਰ ਭੱਜਣਾ ਪੈਂਦਾ? ਕਿਉਂ ਨੌਜਵਾਨਾਂ ਨੂੰ ਇੱਥੇ ਹੀ ਰਹਿ ਕੇ ਜੋ ਹੈ ਕਿ ਜਿਹੜੇ ਛੋਟੇ-ਮੋਟੇ ਕੰਮ ਕਰਨੇ ਪੈਂਦੇ ਨੇ? ਇਸ ਦੀ ਇੱਕ ਖਾਸ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਜਾ ਰਹੇ ਹਾਂ, ਜਿੱਥੇ ਕਿ ਇੱਕ ਸਰਦਾਰ ਜੀ, ਇੱਕ ਨੌਜਵਾਨ ਹੈ, ਗੁਰਸਿੱਖ ਨੌਜਵਾਨ ਹੈ ਜੋ ਕਿ ਰੇਹੜੀ ਲਗਾਉਂਦਾ ਹੈ। ਪਰ ਇੱਕ ਹੈਰਾਨੀ ਦੀ ਗੱਲ ਹੈ ਕਿ ਇਸ ਮੁੰਡੇ ਨੇ ਜੋ ਹੈ Civil ਇੰਜੀ. ਕੀਤੀ ਹੋਈ ਆ, ਤਿੰਨ ਸਾਲ ਜੋ ਹੈ ਕਿ ਆਪਣੇ ਪੜ੍ਹਾਈ ਦੇ ਵਿੱਚ ਲਾਏ ਸੀਗੇ, ਪਰ ਉਹ ਕਿਤੇ ਹੁਣ ਕੰਮ ਨਹੀਂ ਆਏ। ਇਸ ਵਕਤ ਅਸੀਂ ਮੌਜੂਦ ਹਾਂ ਇੱਥੇ, ਤੁਸੀਂ ਦੇਖ ਸਕਦੇ ਹੋ ਕਿ ਸਰਦਾਰ ਜੀ ਚਾਂਪ ਦੇ ਨਾਮ ਤੋਂ ਇੱਥੇ ਇੱਕ ਰੇਹੜੀ ਲਗਾਈ ਗਈ, ਕਾਰਟ ਲਗਾਈ ਗਈ ਹੈ, ਖੁਦ ਕੰਮ ਕਰਦੇ ਨੇ। ਅਤੇ ਅਕਸਰ ਜੋ ਹੈ ਕਿ ਨੌਜਵਾਨ ਜੋ ਹੈ ਕਿ ਪੜ੍ਹਦੇ ਨੇ ਕਿ ਮੈਂ ਸੁਪਨੇ ਲੈਂਦੇ ਨੇ ਕਿ ਮੈਂ ਨੌਕਰੀ ਕਰਾਂਗਾ, ਮੈਂ ਅਫਸਰ ਲੱਗਾਂਗਾ, ਵਧੀਆ ਕਰਾਂਗਾ, ਪਰ ਇੱਥੇ ਜੋ ਹੈ ਕਿ ਉਹ ਸੁਪਨਾ ਕਿਤੇ ਪੂਰਾ ਨਹੀਂ ਹੁੰਦਾ ਹੈ। ਪਰ ਆਪਣੇ ਜੋ ਹੈ ਕੰਮ ਕਰਦੇ ਨੇ, ਜੇ ਰੇਹੜੀ ਲਗਾਈ ਹੋਈ ਉੱਥੇ ਗੱਲ ਕਰ ਲੈਂਦੇ ਹਾਂ, ਇਸ ਨੌਜਵਾਨ ਦਾ ਨਾਮ ਜਾਣਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੈਦੀਪ ਸਿੰਘ ਭਾਜੀ।
ਤੇ ਭਾਜੀ ਇੱਕ ਗੱਲ ਪਤਾ ਲੱਗੀ ਸੀ ਕਿ ਤੁਸੀਂ Civil ਇੰਜੀ. ਕੀਤੀ ਹੋਈ ਤੇ ਪਰ ਤੁਸੀਂ ਫਿਰ ਵੀ ਇੱਥੇ ਕੰਮ ਕਰ ਰਹੇ ਹੋ, ਗੱਲ ਸੱਚ ਹੈ?
ਹਾਂਜੀ ਹਾਂਜੀ, ਬਿਲਕੁਲ ਸੱਚ ਹੈ ਭਾਜੀ।
Civil ਇੰਜੀ. ਜਦੋਂ ਕੀਤੀ ਸੀ ਤੇ ਕੀ ਸੋਚ ਕੇ ਆਪਾਂ ਉਸ ਕੋਰਸ ਨੂੰ ਲਿੱਤਾ ਸੀਗਾ ਕਿ ਮੈਂ ਕੀ ਸੁਪਨੇ ਕੀ ਸਜਾਏ ਸੀਗੇ ਪਹਿਲਾਂ?
ਭਾਜੀ ਚਲੋ ਸੁਪਨੇ ਦਾ ਬੰਦਾ ਇਹੀ ਸੋਚਦਾ ਕਿ ਚਲੋ ਆਪਾਂ ਕੁਝ ਨਾ ਕੁਝ ਕਰਾਂਗੇ, ਚੰਗਾ ਕਰਾਂਗੇ ਕੰਮ, ਨੌਕਰੀਆਂ ਲਵਾਂਗੇ ਅਤੇ ਆਪਣਾ ਵਧੀਆ ਲਾਈਫ ਕਰਾਂਗੇ ਜੀ ਸਪੈਂਡ। ਹਾਂਜੀ।
ਤੇ ਜਿਹੜੀ ਕਦੋਂ ਤੁਸੀਂ ਕੀਤੀ ਸੀਗੀ ਸਟਾਰਟਿੰਗ, ਕਦੋਂ ਕੀਤੀ ਸੀ ਆਪਣੀ ਡਿਗਰੀ ਦੀ?
ਮੈਂ ਜੀ ਦੋ ਹਜ਼ਾਰ ਚੌਦਾਂ 'ਚ ਮੇਰਾ ਮਤਲਬ ਸਟਾਰਟਿੰਗ ਸੀ ਅਤੇ ਹਾਂਜੀ, ਅਤੇ ਮੈਂ ਸਤਾਰਾਂ 'ਚ ਮੇਰਾ ਪਾਸ ਆਊਟ ਹੋ ਗਿਆ ਸੀ ਜੀ।
ਅੱਛਾ ਅੱਛਾ, ਮਤਲਬ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਚੌਵੀ ਚੜ੍ਹ ਗਏ, ਕੋਈ ਨੌਕਰੀ ਜਾਂ ਕਿੱਥੋਂ ਬਸ ਕੁਛ ਨਹੀਂ ਮਿਲਿਆ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਉੱਦਾਂ ਪ੍ਰਾਈਵੇਟ ਜਿਹੜਾ ਨੋਰਮਲ ਕੋਈ ਕੋਈ ਕੰਮ ਕਰ ਲਿਆ, ਕਦੀ ਕਿਤੇ ਲੱਗ ਗਏ, ਕਦੀ ਕਿਤੇ ਲੱਗ ਗਏ, ਉਹ ਕੰਮ ਸੀ ਜੀ। ਹਾਂਜੀ।
ਤੇ ਮਤਲਬ ਕਿ ਟਰਾਈ ਕੀਤਾ ਸੀ ਨੌਕਰੀਆਂ ਲੈਣ ਦਾ ਕਿਸੇ ਪਾਸੇ ਜਾਂ ਕਿੱਦਾਂ ਟਰਾਈ ਕੀਤਾ ਹੋਵੇ?
ਹਾਂਜੀ ਹਾਂਜੀ, ਨੌਕਰੀਆਂ ਦਾ ਚਲੋ ਤੁਹਾਨੂੰ ਪਤਾ ਟਰਾਏ ਤਾਂ ਕੋਈ ਨਾ ਕਿਤੇ ਨਾ ਕਿਤੇ ਕਰਦੇ ਰਹੀਦਾ ਕਿ ਚਲੋ ਕੁਝ ਚੰਗਾ ਸ਼ਾਇਦ। ਹਾਂਜੀ, ਅਤੇ ਪਰ ਨਹੀਂ।
ਤੇ
ਹਾਂਜੀ।
ਤੇ ਪੰਜਾਬ ਸਰਕਾਰ ਅਕਸਰ ਕਹਿੰਦੀ ਹੈ ਕਿ ਅਸੀਂ ਜੀ ਨੌਕਰੀਆਂ ਦਿੰਦੇ ਹਾਂ ਜਾਂ ਕਿੱਦਾਂ ਹੀ ਬੱਚਿਆਂ ਨੂੰ ਬਾਹਰ ਨਹੀਂ ਜਾਣਾ ਪੈਂਦਾ ਵਾਂਗੇ, ਉਹ ਗੱਲ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਝੂਠ ਨਹੀਂ ਲੱਗਦੀ ਕਿ ਮੈਂ ਇੰਨੀ Civil ਇੰਜੀ. ਕੀਤੀ ਹੈ, ਮੈਂ ਸੋਚਿਆ ਕੁਝ ਕਰਾਂਗਾ ਪਰ ਨੌਕਰੀ ਨਹੀਂ ਮਿਲਦੀ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ, ਝੂਠ ਹੀ ਲੱਗਦੀ ਜੀ ਇਹ ਗੱਲ ਤਾਂ।
ਅੱਛਾ,
ਕਿਉਂਕਿ ਜੀ ਮੇਰੇ ਮਤਲਬ ਜਿੰਨੇ ਬੈਚ ਵੀ ਨਾ ਸਾਰੇ ਸਾਰੇ ਵੀ ਇੱਦਾਂ ਹੀ ਆ ਮੇਰੇ ਵਾਂਗੂ, ਕੋਈ ਬਾਹਰ ਚਲ ਗਿਆ, ਕੋਈ ਥੋੜ੍ਹਾ ਛੋਟਾ ਮੋਟਾ ਇੱਥੇ ਕੰਮ ਕਰਦਾ। ਮਤਲਬ ਕਹਿਣ ਤੋਂ ਭਾਵ ਕਿ ਕਿਸੇ ਨੂੰ ਇੱਕ ਵੀ ਜਾਣੇ ਨੂੰ ਨੌਕਰੀ ਨਹੀਂ ਮਿਲੀ ਜੀ।
ਇੱਕ ਨੂੰ ਵੀ ਮਿਲੀ?
ਨਹੀਂ ਜੀ।
ਤੇ ਟਰਾਈ ਕੀਤਾ ਕੋਈ ਆਏ ਸੀ ਕਾਲਜਾਂ ਦੇ ਵਿੱਚ ਜਾਂ ਕਿੱਥੇ ਆਏ ਸੀ ਕੋਈ ਕੰਪਨੀਆਂ ਵਾਲੇ ਨੌਕਰੀਆਂ ਦੇਣ?
ਹਾਂਜੀ ਹਾਂਜੀ, ਉਹ ਤਾਂ ਪ੍ਰਾਈਵੇਟ ਕੰਪਨੀਆਂ 'ਤੇ ਆਉਂਦੀਆਂ ਆਉਂਦੀਆਂ, ਉਹ ਵੀ ਤੁਹਾਨੂੰ ਦੱਸਿਆ ਕਿ ਨੌ ਦਸ ਹਜ਼ਾਰ ਦੀ ਸਟਾਰਟਿੰਗ ਹੁੰਦੀ ਹੈ ਜੀ। ਹਾਂਜੀ।
ਉਸ ਤੋਂ ਵੱਧ ਨਹੀਂ?
ਨਹੀਂ ਜੀ, ਉਸ ਤੋਂ ਬਾਅਦ ਤੁਹਾਨੂੰ ਪਤਾ ਅੱਜ ਕੱਲ੍ਹ ਨੌ ਦਸ ਹਜ਼ਾਰ ਨਾਲ ਕੀ ਬਣਦਾ ਜੀ।
ਅੱਛਾ।
ਹਾਂਜੀ।
ਤੇ ਜੇ ਹੁਣ ਤੁਸੀਂ ਇੱਥੇ ਕੰਮ ਕਰਦੇ ਹੋ, ਕਿ ਇਹ ਕੰਮ ਕਦੋਂ ਮਤਲਬ ਸ਼ੁਰੂ ਕੀਤਾ, ਕਿ ਪਹਿਲਾਂ ਹੁਣ ਲਗਾਈ ਆ ਜਾਂ ਕਿੱਦਾਂ ਕਿ ਘਰਦਿਆਂ ਨਾਲ ਕਿੱਦਾਂ ਕਰਦੇ ਹੋ?
ਨਹੀਂ, ਇੱਥੇ ਮੈਂ ਮਤਲਬ ਪਾਪਾ ਨੇ ਸਟਾਰਟ ਕੀਤਾ ਸੀ ਜੀ, ਦੋ ਕੁ ਸਾਲ ਹੋ ਗਏ ਸਾਨੂੰ ਇੱਥੇ ਕੰਮ ਕਰਦਿਆਂ, ਅਤੇ ਪਾਪਾ ਨੇ ਸਟਾਰਟ ਕੀਤਾ।
ਜੀ ਜੀ।
ਪਹਿਲਾਂ ਮੈਂ ਨਾਲ ਨਾਲ ਕੰਮ ਕਰਦਾ ਸੀ, ਸ਼ਾਮ ਨੂੰ ਆ ਕੇ ਇੱਥੇ ਕੰਮ ਕਰਾਉਂਦਾ ਸੀ ਪਾਪਾ ਨਾਲ। ਉਸ ਤੋਂ ਬਾਅਦ ਹੁਣ ਵੀ ਮੈਂ ਮਤਲਬ ਹੁਣ ਮੈਂ ਇੱਥੇ ਪੱਕਾ ਕੰਮ ਕਰਦਾ, ਹੁਣ ਮੈਂ ਹੋਰ ਨਹੀਂ ਕਿਤੇ ਵੀ ਕਰਦਾ, ਇੱਥੇ ਹੀ ਕਰਦਾ ਨਾਲ ਪਾਪਾ ਦੇ ਹੀ।
ਅੱਛਾ।
ਹਾਂਜੀ।
ਤੇ ਕਿੰਨੀ ਕੁ ਦੇਰ ਹੋ ਗਈ ਹੈ ਕਰਦੇ ਆ ਤੁਹਾਨੂੰ ਖੁਦ ਆਪ?
ਮੈਨੂੰ ਇੱਥੇ ਹੋ ਗਏ ਜੀ ਛੇ ਕੁ ਮਹੀਨੇ ਮੈਂ ਇੱਥੇ ਹੋ ਗਏ, ਜਿਹੜਾ ਪ੍ਰੋਪਰ ਕੰਮ ਇੱਥੇ ਹੀ ਕਰਨ ਡਿਆ।
ਅੱਛਾ
ਪਹਿਲਾਂ ਮੈਂ ਨਾਲ ਮਤਲਬ ਕੰਮ ਤਾਂ ਮੈਂ ਸ਼ੁਰੂ ਤੋਂ ਨਾਲ ਹੀ ਕਰਦਾ, ਲੇਕਿਨ ਮੈਂ ਪਹਿਲਾਂ ਕੰਮ ਕਰਦਾ ਸੀ ਕਿ ਨਾਲ ਬਾਹਰ ਵੀ ਕੰਮ ਕਰਦਾ ਹਾਂ, ਅਤੇ ਉਸ ਤੋਂ ਬਾਅਦ 'ਚ ਆਣ ਕੇ ਸ਼ਾਮ ਨੂੰ ਮੈਂ ਇੱਧਰ ਵੀ ਕੰਮ ਕਰਦਾ ਹਾਂ।
ਅੱਛਾ।
ਹਾਂਜੀ।
ਤੇ ਭਾਜੀ ਇਸ ਕੰਮ ਦੇ ਵਿੱਚ ਮਤਲਬ ਕਿ ਖੁਸ਼ੀ ਮਿਲਦੀ ਹੈ ਕਿ ਮੈਂ ਹੁਣ ਕੰਮ ਕਰ ਰਿਹਾ, ਇਸ ਖੁਸ਼ੀ ਮਿਲਦੀ ਤੁਹਾਨੂੰ ਆਪੇ?
ਭਾਅ ਜੀ ਚਲੋ ਵੇਖੋ, ਮਹਾਰਾਜ ਨੇ ਸਾਨੂੰ ਪਤਾ ਵਾ ਵੀ ਖੁਸ਼ੀ ਦੇ ਰੱਖਣਾ ਪੈਣਾ, ਆਪਣੇ ਆਪ ਨੂੰ ਖੁਸ਼ ਰੱਖਾਂਗੇ, ਆਪਣਾ ਕੰਮ ਕਾਰ ਦਾ ਪ੍ਰਤੀ ਰਵਾਂਗੇ ਸਹੀ ਆਪਾਂ, ਤਾਂ ਫਿਰ ਖੁਸ਼ ਹੋ ਕੇ ਕੰਮ ਕਰਾਂਗੇ ਤਾਂ ਕੰਮ ਵੀ ਬਰਕਤ ਮਿਲਦੀ ਹੈ ਜੀ।
ਜੀ ਜੀ। ਜੀ ਜੀ।
ਅਤੇ ਜੇ ਆਪਾਂ ਮੰਨ ਲਓ ਖੁਸ਼ ਹੋ ਕੇ ਕੰਮ ਨਹੀਂ ਕਰਾਂਗੇ, ਫਿਰ ਫਾਇਦਾ ਹੀ ਨਹੀਂ ਕੋਈ।
ਅੱਛਾ।
ਹਾਂਜੀ, ਫਿਰ ਉਸ ਚੀਜ਼ 'ਚ ਬਰਕਤ ਨਹੀਂ ਨਾ ਹੈਗੀ, ਕੰਮ 'ਚ ਕੋਈ ਫਾਇਦਾ ਹੀ ਨਹੀਂ ਹੈਗਾ।
ਹਾਂਜੀ।
ਤੇ ਹੋਰ ਜਿੱਦਾਂ ਦੇਖਿਆ ਜਾਵੇ ਕਿ ਨੌਜਵਾਨ ਨੇ ਜਿਹੜੇ ਬਾਹਰ ਚੱਲ ਜਾਂਦੇ ਨੇ, ਤੁਹਾਡੇ ਮਨ 'ਚ ਆਇਆ ਸੀ ਕਿ ਯਾਰ ਹੁਣ ਮਤਲਬ ਕਿ ਪੜ੍ਹਾਈ ਕੀਤੀ, ਕੋਈ ਕੰਮ ਨਹੀਂ, ਹੁਣ ਬਾਹਰ ਹੀ ਚੱਲ ਜਾਈਏ?
ਹਾਂਜੀ ਹਾਂਜੀ ਬਿਲਕੁਲ ਜੀ, ਇਹ ਤਾਂ ਆਉਂਦਾ ਰਹਿੰਦਾ ਕਿ ਚਲੋ ਸ਼ਾਇਦ ਬਾਹਰ ਜਾ ਕੇ ਕਿਸੇ ਪਾਸੇ ਆਪਣੀ ਸੈਟਿੰਗ ਹੋ ਜੇ, ਇੱਥੇ ਨਹੀਂ ਹੋ ਰਹੀ ਤਾਂ ਫਿਰ ਬਾਹਰ ਜਾ ਕੇ ਤਾਂ ਕੋਈ ਨਾ ਕੁਝ ਹੋਊਗੀ ਸੈਟਿੰਗ। ਪਰ ਹਾਲੇ ਫਿਲਹਾਲ ਤਾਂ ਚਲੋ ਇੱਥੇ ਲੱਗੇ ਆ ਜੀ ਕੰਮ ਕਰਨ। ਬਾਕੀ ਇਹ ਵੀ ਚਲੋ ਮਹਾਰਾਜ ਕਿਰਪਾ ਨਾਲ ਚਲੋ ਚੱਲ ਗਿਆ ਕੰਮ। ਹਾਂਜੀ, ਉਹ ਚੱਲ ਰਿਹਾ ਵਾ।
ਸਹੀ ਚੱਲ ਰਿਹਾ ਵਾ?
ਹਾਂਜੀ, ਕੰਮ ਤਾਂ ਠੀਕ ਚੱਲ ਰਿਹਾ ਜੀ।
ਮਤਲਬ ਕਿ ਉਸ ਉਦੋਂ ਨਾਲੋਂ ਇੱਥੇ ਕੰਮ ਕਰਨ 'ਚ ਮਤਲਬ ਕਿ ਹੈ ਪੈਸੇ ਕਮਾ ਰਹੇ ਹੋ ਉਹ ਸਾਨੂੰ ਦਸ ਹਜ਼ਾਰ ਨਾਲੋਂ?
ਮਤਲਬ ਇਹ ਆ ਨਾ ਕਿ ਨੌ ਦਸ ਹਜ਼ਾਰ 'ਚ ਮੰਨ ਲਓ ਆਪਾਂ ਕਰਦੇ ਹਾਂ, ਉਸ ਚੀਜ਼ ਨਾਲ ਗੁਜ਼ਾਰਾ ਨਹੀਂ ਹੈਗਾ, ਸਾਰਾ ਕੁਝ ਕਰਨਾ ਪੈਂਦਾ। ਇਹ ਆ ਵੀ ਚਲੋ ਆਪਣਾ ਕੰਮ ਆ, ਠੀਕ ਹੈ ਜੀ, ਇਹ 'ਚ ਜਿੰਨਾ ਅਸੀਂ ਮਿਹਨਤ ਕਰੀ ਜਾਵਾਂਗੇ ਉਨਾ ਹੀ ਸਾਡਾ ਵੱਧ ਵੱਧ ਹੋਊਗਾ। ਹਾਂਜੀ, ਇਹਦੇ 'ਚ ਆਪਾਂ ਜਿੰਨਾ ਵੀ ਆਪਾਂ ਮਿਹਨਤ ਕਰੀ ਜਾ ਰਹੇ ਹਾਂ, ਵੱਧ ਤੋਂ ਵੱਧ ਵੱਧ ਤੋਂ ਵੱਧ ਕੁਝ ਨਾ ਕੁਝ ਲਈ ਜਾ ਰਹੇ ਹਾਂ। ਹਾਂਜੀ।
ਤੇ ਜਦੋਂ ਅ, ਪੜ੍ਹਾਈ ਕੀਤੀ ਸੀ ਬਾਰ੍ਹਵੀਂ ਤੋਂ ਬਾਅਦ ਸੁਪਨਾ ਕੀ ਸੀ ਕਿ ਮੈਂ ਕੀ ਬਣਨਾ ਚਾਹੁੰਦਾ? ਸੁਪਨਾ ਕੀ ਸੋਚਿਆ ਸੀਗਾ ਕਿ ਮੈਂ ਇਹ ਆਹ ਕਰਨਾ, ਆਹ ਕਰਨਾ, ਕੀ ਸੁਪਨਾ ਕੀ ਸੀ?
ਸੁਪਨਾ ਭਾਜੀ ਇਹੀ ਸੀ ਨਾ, ਆਪਾਂ Civil ਇੰਜੀਨੀਅਰਿੰਗ 'ਚ ਇਸੇ ਕਰਕੇ ਪਏ ਸੀ ਜੀ, ਚਲੋ ਆਪਾਂ ਉਹ ਇਹ ਲਾਈਨ ਵਧੀਆ ਲੱਗੀ ਸੀ। ਹਾਂਜੀ, ਲੇਕਿਨ ਚਲੋ ਅੱਗੇ ਸਾਡਾ ਕੋਈ ਬਣਿਆ ਨਹੀਂ ਕੋਈ ਪ੍ਰੋ ਮਤਲਬ ਤੁਹਾਨੂੰ ਪਤਾ ਅੱਜ ਕੱਲ੍ਹ। ਹਾਂਜੀ।
ਤੇ ਜਦੋਂ ਇੱਕ ਉਹ ਕਹਿੰਦੇ ਆ ਨਾ ਕਿ ਉਹ ਦਿਨ ਹੁੰਦਾ ਜਦੋਂ ਡਿਗਰੀ ਹੱਥ 'ਚ ਫੜਾਉਂਦੇ ਨੇ ਤੇ ਹਾਂਜੀ ਜੀ ਆਹ ਹੁਣ ਤੇ ਆਹ ਤਿੰਨ ਸਾਲ ਤੁਸੀਂ ਲਾ ਲਏ ਨੇ, ਆਹ ਲਓ ਡਿਗਰੀ ਡਿਗਰੀ ਜੋ ਤੁਸੀਂ ਪੜ੍ਹਾਈ ਕੀਤੀ ਇੰਨੀ ਮਿਹਨਤ ਲਾਈ, ਇੰਨਾ ਟਾਈਮ ਲਾਇਆ, ਉਹ ਜੋ ਡਿਗਰੀ ਲਿੱਤੀ ਸੀ ਤੇ ਉਸ ਤੋਂ ਬਾਅਦ ਹੁਣ ਇਹ ਕ- ਕਰਨਾ ਕਿ ਉਹ ਡਿਗਰੀ ਦਾ ਫਿਰ ਕੀ ਮੁੱਲ, ਕੀ ਕੀ ਸਮਝਦੇ ਹੋ?
ਮੁੱਲ ਤੇ ਤੁਹਾਡੇ ਸਾਹਮਣੇ ਹੀ ਆ, ਵੇਖੋ ਆਹ ਮੁੱਲ ਜਿਹੜਾ ਪਿਆ ਵਾ ਜੀ। ਇਹ ਕੰਮ ਤੇ ਆਪਾਂ ਇਹ ਕਰ ਰਹੇ ਹਾਂ। ਸੋਚਿਆ ਤੇ ਚਲੋ ਇਹ ਸੀ ਕਿ ਸਾਰੇ ਘਰਦਿਆਂ ਨੇ ਵੀ ਇਹੀ ਸੋਚਿਆ ਕਿ ਚਲੋ ਮੁੰਡਾ ਕਰੂਗਾ, ਚਲੋ ਨੌਕਰੀ ਨੌਕਰੀ ਮਿਲ ਜੂਗੀ ਕਿਤੇ, ਚਲੋ ਸਾਡਾ ਵੀ ਘਰ ਠੀਕ ਹੋ ਜੂਗਾ, ਸੈਟਿੰਗ ਹੋ ਜੂਗੀ। ਪਰ ਨਹੀਂ, ਚਲੋ ਬਾਕੀ ਇਹ ਆ ਵੀ ਇਹ ਵੀ ਕੰਮ ਕਰ ਰਹੇ ਆ, ਮਿਹਨਤ ਕਰ ਰਹੇ ਆ। ਹਾਂਜੀ, ਇਹਦੇ 'ਚ ਵੀ ਮਹਾਰਾਜ ਨੇ ਚਲੋ ਸੰਤੁਸ਼ਟ ਰੱਖਿਆ ਵੀ ਚਲੋ ਕਰ ਰਹੇ ਆ ਤੇ ਚਲੋ ਠੀਕ ਆ। ਹਾਂਜੀ,
ਮਤਲਬ ਕਿ ਰੱਬ ਦਾ ਨਾਮ ਲੈ ਲੈ ਕੇ ਕੰਮ ਕਰੀ ਜਾਂਦੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਉਹ ਬਾਬਾ ਜੀ ਦਾ ਨਾਂ ਲਈਦਾ, ਚਲੋ ਮਹਾਰਾਜ ਕਿਰਪਾ ਨਾਲ ਸਾਰਾ ਕੁਛ ਚਲੋ ਠੀਕ ਚੱਲ ਰਿਹਾ। ਲੇਕਿਨ ਚਲੋ ਜੇ ਨੌਕਰੀ ਵਗੈਰਾ ਮਿਲ ਜਾਂਦੀ ਤਾਂ ਫਿਰ ਹੋਰ ਬੈਟਰ ਹੋ ਜਾਂਦਾ।
ਤੇ ਮਤਲਬ ਕਿ ਇਹ ਕੰਮ ਕਰਨ 'ਚ ਕੋਈ ਸ਼ਰਮ ਤਾਂ ਨਹੀਂ ਆਉਂਦੀ ਕਿ ਨਹੀਂ ਹਾਂਜੀ ਮੈਂ ਇੱਦਾਂ ਬੈਠਾ, ਕੋਈ ਯਾਰ ਦੋਸਤ ਲੰਘਦਾ ਕੋਈ, ਉਹ ਕੰਮ 'ਚ ਸ਼ਰਮ ਤਾਂ ਨਹੀਂ ਕਿ ਆਪਣਾ ਕੰਮ ਮੈਂ ਕਰ ਰਿਹਾ ਜੀ, ਹਾਂਜੀ ਮੈਂ ਮਿਹਨਤ ਦੀ ਰੋਟੀ ਕਰ ਰਿਹਾ?
ਬਿਲਕੁਲ ਭਾਜੀ, ਮਨ ਮ ਸ਼ਰਮ ਸ਼ੁਰਮ ਵਾਲੀ ਕੋਈ ਗੱਲ ਨਹੀਂ ਜੀ। ਹਾਂਜੀ, ਸ਼ਰਮ ਵਾਲੀ ਕੋਈ ਗੱਲ ਨਹੀਂ। ਆਹ ਤੁਹਾਡੇ ਸਾਹਮਣੇ ਵੇਖ ਲਓ, ਆਪਾਂ ਕਰਨ ਰਹੇ ਹਾਂ ਕੰਮ, ਰੋਡ 'ਤੇ ਖੜ੍ਹੇ ਹਾਂ, ਜਾਂ ਤਾਂ ਮੈਂ ਕਿਤੇ ਅੰਦਰ ਆ ਜਾਂ ਕੁਝ ਵੀ ਪਤਾ ਨਹੀਂ ਲੱਗਦਾ। ਸਾਰੇ ਯਾਰਾਂ ਦੋਸਤਾਂ ਨੂੰ ਵੀ ਤਕਰੀਬਨ ਜਿਹੜੇ ਯਾਰ ਦੋਸਤ ਉਹਨਾਂ ਨੂੰ ਪਤਾ ਆ ਸਾਰਿਆਂ ਨੂੰ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਹਾਂਜੀ।
ਤੇ ਖੁਸ਼ ਹੋਣ ਇਸ ਕੰਮ ਨੂੰ?
ਹਾਂਜੀ ਬਿਲਕੁਲ ਭਾਜੀ, ਕੋਈ ਚੱਕਰ ਨਹੀਂ ਆ।
ਤੇ ਵੈਸੇ ਇੱਕ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋਗੇ ਕਿ ਇੰਨੀਆਂ ਸਰਕਾਰਾਂ ਆਉਂਦੀਆਂ ਨੌਕਰੀਆਂ ਦੇ ਵਿੱਚ, ਫਿਰ ਜਿਹੜੇ ਯੂਥ ਨੂੰ, ਫਿਰ ਪੰਜਾਬ ਨੂੰ ਸਪੈਸ਼ਲ ਕਿਹਾ ਜਾਂਦਾ ਕਿ ਹਾਂਜੀ ਇਹ ਤਾਂ ਬਾਹਰ ਹੀ ਭੱਜੀ ਜਾਂਦੇ ਆ, ਬਾਹਰ ਹੀ ਭੱਜੀ ਜਾਂਦੇ, ਤਾਂ ਨਸ਼ਿਆਂ 'ਚ ਪਈ ਜਾਂਦੇ, ਸਰਕਾਰ ਨੂੰ ਕੀ ਕਹਿਣਾ ਚਾਹੋਗੇ ਕਿ?
ਭਾਜੀ ਸਰਕਾਰ ਨੂੰ ਇਹੀ ਹੈ ਕਿ ਚਲੋ ਸਾਡਾ ਜੇ ਅਸੀਂ ਡਿਗਰੀਆਂ ਕਰਦੇ ਹਾਂ ਜਾਂ ਕੁਝ ਪੜ੍ਹਦੇ ਹਾਂ, ਜੇ ਸਾਨੂੰ ਮੁੱਲ ਪੈ ਮਿਲ ਜੇ ਤਾਂ ਚਲੋ ਵਧੀਆ ਹੀ ਆ ਜੀ ਇੱਥੇ। ਹਾਂਜੀ, ਅਤੇ ਬਾਕੀ ਚਲੋ ਜਿੱਦਾਂ ਵੀ ਆ, ਸਰਕਾਰਾਂ ਕਈ ਆ ਗਈਆਂ ਲੰਘ ਗਈਆਂ, ਪਰ ਤੁਹਾਡੇ ਸਾਹਮਣੇ ਹੁਣ ਇਹ ਕੰਮ ਕਰ ਰਹੇ ਆ।
ਜੀ। ਇੱਕ ਨਸ਼ਿਆਂ ਦਾ ਵੀ ਕਹਿ ਕੇ ਡੋਬਿਆ ਜਾਂਦਾ ਹੈ ਕਿ ਹਾਂਜੀ ਪੰਜਾਬ 'ਚ ਨਸ਼ਾ ਬਹੁਤ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਤੇ ਮਿਹਨਤ ਕਰ ਰਹੇ ਹੋ, ਇੱਕ ਨਸ਼ਿਆਂ ਦਾ ਵੀ ਇੱਕ ਟੈਗ ਲਾਇਆ ਜਾਂਦਾ ਜੀ ਹਾਂਜੀ ਪੰਜਾਬ 'ਚ ਨਸ਼ਾ ਵੀ ਇੱਕ ਬਹੁਤ ਆ।
ਭਾਜੀ ਨਸ਼ੇ ਵਾਲੀ ਤੇ ਤੁਸੀਂ ਗੱਲ ਹੀ ਛੱਡ ਦਿਓ, ਇੱਥੇ ਨਸ਼ਾ ਤਾਂ ਬਹੁਤ ਜ਼ਿਆਦਾ ਹੋ ਗਿਆ। ਮੇਰੇ ਵੇਖਣ 'ਚ ਹੀ ਕਈ ਬੰਦੇ ਆ ਜਿਹੜੇ ਮਤਲਬ ਜਿਹੜੇ ਜਿੰਨਾ ਕੋਲ ਕੋਈ ਕੰਮ ਨਾ ਹੋਣ ਦੇ ਕਾਰਨ ਹੀ ਉਹ ਨਸ਼ੇ 'ਤੇ ਲੱਗ ਗਏ।
ਅੱਛਾ।
ਹਾਂਜੀ, ਜਿੰਨਾ ਕੋਲ ਕੋਈ ਕੰਮ ਹੀ ਨਹੀਂ ਹੈਗਾ ਉਹ ਇਸ ਕਰਕੇ ਨਸ਼ੇ 'ਚ ਪੈ ਗਏ।
ਅੱਛਾ।
ਹਾਂਜੀ, ਜਿਨ੍ਹਾਂ ਨੂੰ ਮੈਂ ਆਪਣੇ ਅੱਖਾਂ ਨਾਲ ਵੇਖਿਆ, ਜਾਂ ਤਾਂ ਹੋਵੇ ਕਿ ਮੈਂ ਮਤਲਬ ਸੁਣੀ ਸੁਣਾਈ ਗੱਲ ਨਹੀਂ ਕਰ ਰਿਹਾ, ਮੈਂ ਆਪਣੀ ਅੱਖਾਂ ਨਾਲ ਵੇਖਿਆ ਜਿਸ ਬੰਦਿਆਂ ਨੂੰ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ ਅਤੇ ਉਹ ਨਸ਼ੇ 'ਚ ਪੈ ਗਏ।
ਮਤਲਬ ਕਿ ਨਾ ਕੋਈ ਕੰਮ ਇਹਨਾਂ ਨਾਲ ਡਿਗਰੀਆਂ ਕੀਤੀਆਂ, ਉਹ ਫਿਰ ਉਹ ਨਸ਼ੇ 'ਚ ਪਏ।
ਹਾਂਜੀ, ਬਿਲਕੁਲ ਜੀ ਬਿਲਕੁਲ। ਉਹਨਾਂ ਨਸ਼ੇ 'ਚ ਪੈ ਗਏ ਨਾ ਇਸੇ ਕਰਕੇ ਕਿ ਜਦੋਂ ਕੋਈ ਬੰਦੇ ਕੋਲ ਕੰਮ ਨਹੀਂ ਨਾ ਹੈਗਾ ਤਾਂ ਬੰਦੇ ਦਾ ਦਿਮਾਗ ਬਦੋ ਬਦੀ ਪੁੱਠੇ ਪਾਸੇ ਵੱਲ ਜਾਂਦਾ ਕੋਈ ਨਾ ਕੋਈ। ਹਾਂਜੀ, ਇਸ ਕਰਕੇ।
ਮਤਲਬ ਕਿ ਹੁਣ ਸਰਕਾਰ ਨੂੰ ਵੈਸੇ ਕੁਝ ਕਰਨਾ ਚਾਹੀਦਾ, ਹੁਣ ਗੱਲਾਂ ਕਰਨ ਦੀ ਲੋੜ ਨਹੀਂ, ਕੁਝ ਕਰਨਾ ਚਾਹੀਦਾ।
ਹਾਂਜੀ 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 ਜੀ, ਬਿਲਕੁਲ ਕਰਨਾ ਚਾਹੀਦਾ ਜੀ।
ਜੀ ਜੀ ਸ਼ੁਕ ਜੀ ਸ਼ੁਕਰੀਆ।
ਹਾਂਜੀ।
ਤੇ ਇਹ ਜਿਸ ਤਰ੍ਹਾਂ ਕਿਸੇ ਇਸ ਨੌਜਵਾਨ ਨਾਲ ਗੱਲ ਕੀਤੀ ਆ, ਸੁਪਨੇ ਸਜਾਏ ਸੀਗੇ ਕਿ ਮੈਂ ਕੰਮ ਕਰਾਂਗਾ, ਮਾਂ ਪਿਓ ਦਾ ਆਸਰਾ ਬਣਾਂਗਾ, ਪਰ ਕਿਤੇ ਨਾ ਕਿਤੇ ਜੋ ਹੈ ਕਿ ਆਪਣਾ ਕੰਮ ਦੂਸਰਾ ਸ਼ੁਰੂ ਕਰ ਲਿਆ। ਤਿੰਨ ਸਾਲ ਦੀ ਜਿਹੜੀ ਡਿਗਰੀ ਆ ਹੁਣ ਇੱਕ ਕਾਗਜ਼ ਹੈ ਜੋ ਇੱਕ ਪਾਸੇ ਪਿਆ ਹੋਇਆ। ਤੁਸੀਂ ਦੇਖ ਸਕਦੇ ਹੋ ਮਿਹਨਤ ਨਾਲ ਕੰਮ ਕਰ ਰਹੇ ਨੇ। ਕੋਈ ਕਹਿੰਦੇ ਮੈਂ ਸ਼ਰਮ ਦੀ ਗੱਲ ਨਹੀਂ, ਮੈਂ ਸ਼ਰੇਆਮ ਕੰਮ ਕਰ ਰਿਹਾ, ਆਪਣੀ ਮਿਹਨਤ ਦਾ ਕੰਮ ਕਰ ਰਿਹਾ। ਨਾਲ ਮਦਰ ਵੀ ਨੇ ਉਹਨਾਂ ਦੇ ਜੋ ਕਿ ਨਾਲ ਕੰਮ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦਾ ਅ, ਕੀ ਕਹਿਣਾ ਵਾ ਤੇ ਇਸ ਮਦਰ ਨਾਲ ਗੱਲ ਕਰਾਂਗੇ। ਆਂਟੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਨਾਮ ਹੈ ਆਂਟੀ?
ਮੇਰਾ ਨਾਂ ਸੁਖਵਿੰਦਰ ਕੌਰ।
ਅ, ਤੁਹਾਡੇ ਬੇਟੇ ਨਾਲ ਗੱਲ ਕੀਤੀ ਹੈ, Civil ਇੰਜੀਨੀਅਰਿੰਗ ਕੀਤੀ ਹੈ ਤੇ ਫਿਰ ਇੱਥੇ ਕੰਮ ਕਰ ਰਹੇ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਹਾਂਜੀ, ਉਹ ਤੇ ਹੁਣ ਵੇਖੋ ਰੋਟੀ ਬਦਲੇ ਤੇ ਕਰਨਾ ਹੀ ਪੈਂਦਾ ਵਾ ਕੰਮ। ਤੇ ਬਾਕੀ ਜਦੋਂ ਪੜ੍ਹਾਇਆ ਸੀ, ਜਦੋਂ ਬੜਾ ਵਧੀਆ ਚੁਣ ਕੇ ਇਹਨੂੰ ਕੋਰਸ ਕਰਵਾਇਆ ਸੀ ਕਿ ਚਲੋ ਆਪਣੀ ਬੱਚੇ ਵੀ ਦੀ ਵੀ ਲਾਈਫ ਬਣੂਗੀ, ਸਾਡੇ ਲਈ ਵੀ ਮਤਲਬ ਰੋਟੀ ਦਾ ਚਲੋ ਹੋ ਜਾਊਗਾ। ਤੇ ਬੜੀਆਂ ਮਤਲਬ ਮੁਸ਼ਕਲਾਂ ਨਾਲ ਇਹਨੂੰ ਕਰਵਾਇਆ ਸੀ, ਕਾਮਯਾਬ ਹੋਇਆ ਵੀ ਆ। ਤੇ ਗਾਂਹ ਫਿਰ ਚਲੋ ਕਿਸਮਤ ਸਾਡੀ ਤੇ ਵਾਹਿਗੁਰੂ ਨੇ ਇੱਥੇ ਖਿਲਾਰਤਾ ਸਾਨੂੰ। ਹਾਂਜੀ, ਤੇ ਚਲੋ ਇਹਦੇ 'ਚ ਵੀ ਅਸੀਂ ਖੁਸ਼ ਆ, ਉਹਦੀ ਰਜ਼ਾ ਜਿਸ ਤਰ੍ਹਾਂ ਉਹ ਰੱਖਦਾ ਉਸ ਤਰ੍ਹਾਂ ਹੀ ਚਲੋ ਠੀਕ ਆ। ਬਾਕੀ ਜੇ ਚਾਹਵੇ ਵਾਹਿਗੁਰੂ ਤੇ ਕੁਛ ਵੀ ਹੋ ਸਕਦਾ, ਬਾਕੀ ਕੁਛ ਸਰਕਾਰਾਂ ਦੇ ਹੱਥ 'ਚ ਆ।
ਜੀ ਨਹੀਂ, ਅਕਸਰ ਕਹਿੰਦੇ ਨੇ ਕਿ ਮਾਂ ਪਿਓ ਜਿਹੜਾ ਖੁਦ ਕੰਮ ਨਹੀਂ ਕਰ ਪਾਉਂਦੇ, ਉਹਦਾ ਸੁਪਨਾ ਜੋ ਆਪਣੇ ਬੱਚਿਆਂ ਦੇ ਵਿੱਚ ਦੇਖਦੇ ਨੇ ਕਿ ਮੈਂ ਨਹੀਂ ਕਰ ਪਾਇਆ, ਮੇਰਾ ਬੱਚਾ ਕਰ ਪਾਏ।
ਹਾਂਜੀ ਬਿਲਕੁਲ ਜੀ, ਇਹ ਤੇ ਵੇਖਿਆ ਸੀ ਕਿ ਜਿਹੜਾ ਕੰਮ ਅਸੀਂ ਨਹੀਂ ਕਰ ਪਾਏ ਉਹ ਸਾਡੇ ਬੱਚੇ ਕੋਲ ਹੋਣਾ ਚਾਹੀਦਾ। ਜਿਹੜੀ ਚੀਜ਼ ਸਾਡੇ ਕੋਲ ਨਹੀਂ ਹੈਗੀ ਸੀ ਉਹ ਸਾਡਾ ਬੱਚਾ ਚਲਾਊਗਾ ਜਾਂ ਵੇਖੂਗਾ, ਉਹਦੇ ਕੋਲ ਹੋਣੀ ਚਾਹੀਦੀ ਆ। ਤੇ ਸਾਨੂੰ ਬੜੀ ਖੁਸ਼ੀ ਹੋਏਗੀ ਕਿ ਸਾਡਾ ਬੱਚਾ ਇਸ ਚੀਜ਼ 'ਤੇ ਦਾ ਮਾਲਕ ਆ। ਤੇ ਪਰ ਵਾਹਿਗੁਰੂ ਨੂੰ ਜੋ ਮਨਜ਼ੂਰ ਆ, ਹੋ ਸਕਦਾ ਵਾਹਿਗੁਰੂ ਦੇ ਵੀ ਸਕਦਾ ਵਾ ਤੇ ਉਹਦੇ ਘਰ ਦੇਰ ਹੋਵੇ ਨੇਰ ਨਾ ਹੋਵੇ। ਬਸ ਵਾਹਿਗੁਰੂ ਇਹੋ ਹੀ ਮੰਗਦੀ ਕਿ ਹਰ ਇੱਕ ਦਾ ਭਲਾ ਕਰੇ, ਹਰ ਇੱਕ ਦੇ ਬੱਚੇ ਨੂੰ ਕਾਮਯਾਬ ਕਰੇ।
ਇਹ ਕਿਸ ਤਰ੍ਹਾਂ ਦੇ ਤੋਂ ਬੇਟਾ ਤੁਹਾਡਾ ਦੱਸ ਰਿਹਾ ਸੀ ਕਿ ਕਹਿੰਦੇ ਮੈਂ ਅੱਖੀਂ ਵੇਖੇ ਕਈ ਵਿਹਲੇ ਸੀਗੇ, ਉਹ ਨਸ਼ਿਆਂ 'ਚ ਪੈ ਗਏ, ਪਰ ਤੁਹਾਡਾ ਬੇਟਾ ਤੁਹਾਡੇ ਨਾਲ ਖਲੋਤਾ ਹੈ, ਕੰਮ ਕਰਾ ਰਿਹਾ ਨਾਲ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਮੈਨੂੰ ਤਾਂ ਬਹੁਤ ਮਾਣ ਹੈ ਆਪਣੇ ਬੱਚੇ 'ਤੇ। ਹਾਂਜੀ, ਕਿ ਹਰ ਸਾਡੇ ਕਹਿਣੇ ਅਨੁਸਾਰ ਚੱਲਦਾ ਵਾ, ਕੋਈ ਇਹੋ ਜਿਹੀ ਮਤਲਬ ਇਹਦੇ ਵਿੱਚ ਐਬ ਨਹੀਂ ਆ ਕਿ ਜਿਹੜਾ ਥੋੜ੍ਹਾ ਬਹੁਤਾ ਵੀ ਕਿਸੇ ਦੇ ਵਿੱਚ ਜਿਸ ਤਰ੍ਹਾਂ ਹੁੰਦਾ ਵਾ, ਕੋਈ ਵੀ ਕਿਸੇ ਚੀਜ਼ ਦਾ ਵੀ ਨਹੀਂ। ਇਸ ਤਰ੍ਹਾਂ ਵਾਹਿਗੁਰੂ ਇਸ ਤਰ੍ਹਾਂ ਇੱਜ਼ਤ ਪੱਤ ਬਣਾਈ ਰੱਖੇ ਅਤੇ ਬਹੁਤ ਵਧੀਆ ਲੱਗਦਾ, ਬਹੁਤ ਮਾਣ ਹੁੰਦਾ ਆਪਣੇ ਬੱਚੇ 'ਤੇ। ਸਾਡੇ ਨਾਲ ਖਲੋ ਕੇ ਹਰ ਇੱਕ ਥਾਂ, ਕਿਹੋ ਜਿਹਾ ਮਰਜ਼ੀ ਕੰਮ ਹੋਵੇ ਅਤੇ ਹਰ ਕੋਈ ਸਾਡੇ ਨਾਲ ਕਰਦਾ ਕੰਮ। ਇੱਥੇ ਰੇਹੜੀ 'ਤੇ ਖਲੋ ਕੇ ਜਿਹੜਾ ਮਰਜ਼ੀ ਕੋਈ ਪਲੇਟਾਂ ਚੁੱਕਣੀਆਂ ਜਾਂ ਕੁਛ ਕਰਨਾ, ਕਦੀ ਇਹਨੇ ਸੰਗ ਨਹੀਂ ਕੀਤੀ। ਰੇਹੜੀ ਸਾਫ਼ ਕਰਨ ਲੱਗਿਆਂ ਕੋਈ ਵੀ ਸੰਗ ਨਹੀਂ ਕੀਤੀ ਇਹਨੇ। ਹਮੇਸ਼ਾ ਵਾਹਿਗੁਰੂ ਚਲੋ ਇਹਨੂੰ ਕਾਮਯਾਬ ਹੀ ਕਰੇ।
ਜੀ, ਪਰ ਕਿਤੇ ਨਾ ਕਿਤੇ ਦੁਖਦਾ ਨਹੀਂ ਹੈ ਕਿ ਮੈਂ ਮੁੰਡੇ ਨੂੰ ਪੜ੍ਹਾਇਆ ਵਾ, ਪੜ੍ਹਿਆ ਲਿਖਿਆ ਵਾ, ਹੈ ਕਿਤੇ ਹੈ ਨਹੀਂ, ਪਰ ਹੁਣ ਨਾਲ ਕਰ ਰਿਹਾ? ਉਹ ਤੇ ਮਨ 'ਚ ਇੱਕ ਵਾਰੀ ਆਉਂਦਾ ਹੀ ਆ ਇੱਕ ਮਾਂ ਤੇ।
ਹਾਂਜੀ, ਮਨ 'ਚ ਤਾਂ ਆਉਂਦਾ ਆ, ਪਰ ਕੁਛ ਕਰ ਨਹੀਂ ਸਕਦੇ ਆਪਾਂ। ਹਾਂਜੀ, ਜੇ ਕੁਛ ਹੱਥ 'ਚ ਹੋਵੇ ਤੇ ਚਲੋ ਬੱਚੇ ਨੂੰ ਜਾਂ ਬਾਹਰ ਘਲਾ ਦਈਏ ਜਾਂ ਕੋਈ ਨੌਕਰੀ ਦਾ ਚਲੋ ਕਰਦਾ ਰਹਿੰਦਾ, ਫਾਰਮ ਫੁਰਮ ਭਰਦਾ ਰਹਿੰਦਾ ਵਾ ਇਹ। ਅਤੇ ਬਾਕੀ ਇਹ ਆ ਵੀ ਜੇ ਕੋਈ ਹੱਥ ਪੱਲੇ ਹੋਵੇ ਤੇ ਇਹਨੂੰ ਕਹੀਏ ਵੀ ਆਪਾਂ ਚਲੋ ਪੈਸੇ ਵੱਢੀ ਵੁੱਢੀ ਦੇ ਕੇ ਤੇ ਚੱਲ ਤੂੰ ਚੜ੍ਹ ਜਾ ਕੇ ਨੌਕਰੀ 'ਤੇ, ਪਰ ਹੁਣ ਇਹ ਸਾਡੇ ਹੱਥ ਵੱਸ ਨਹੀਂ ਹੈਗਾ। ਜਿੰਨੀ ਕੁ ਮਤਲਬ ਸਾਡਾ ਹੈਗਾ ਉਨਾ ਕੁ ਅਸੀਂ ਕਰਨ ਡਏ ਹਾਂ।
ਅ, ਸਰਕਾਰ ਕੋਲ ਆਸ ਕਰਦੇ ਹੋ ਕਿ ਕੁਛ ਕਰੇ ਕਿ ਜਿਹੜੀ ਡਿਗਰੀ ਕੀਤੀ ਉਹਦਾ ਕੋਈ ਮੁੱਲ ਹੀ ਮੁੜ ਜੇ?
ਹਾਂਜੀ, ਇਹ ਤਾਂ ਹੈ ਆ, ਪਰ ਹੁਣ ਕਹੀਏ ਕਿਹਨੂੰ ਜਾ ਕੇ।
ਅੱਛਾ
ਹਾਂਜੀ, ਗੱਲ ਇਹ ਆ ਨਾ ਵੀ ਕਹੀਏ ਕਿਹਨੂੰ ਜਾ ਕੇ ਅਸੀਂ।
ਜੀ, ਤੇ ਕੀ ਇੱਕ ਮੈਸੇਜ ਕੀ ਮਤਲਬ ਕਿ ਦੇਣਾ ਚਾਹੋਗੇ ਫਿਰ, ਮਤਲਬ ਕਿ ਬੱਚੇ ਫਿਰ ਬਾਹਰ ਦਾ ਹੀ ਰੁੱਖ ਕਰਨ ਜੇ ਇੱਥੇ ਕੁਛ ਹੈ ਨਹੀਂ ਤੇ?
ਹਾਂਜੀ, ਸਰਕਾਰਾਂ ਨੂੰ ਚਾਹੀਦਾ ਵਾ ਕਿ ਮਤਲਬ ਜਿਸ ਤਰ੍ਹਾਂ ਨੌਕਰੀਆਂ ਹਰ ਇੱਕ ਬੱਚੇ ਨੂੰ ਮਿਲਣੀ ਚਾਹੀਦੀ ਜਿਹੜੇ ਕੋਰਸ ਕਰਦੇ ਆ। ਇਹ ਵੀ ਵੇਖਣਾ ਚਾਹੀਦਾ ਵੀ ਉਹਨਾਂ ਦਾ ਘਰ ਬਾਰ ਸਾਰਾ ਕੁਝ ਵੇਖਣਾ ਚਾਹੀਦਾ ਵੀ ਕਿਹਨੂੰ ਜ਼ਰੂਰਤ ਆ ਨੌਕਰੀ ਦੀ, ਕਿਹਨੂੰ ਨਹੀਂ ਜ਼ਰੂਰਤ। ਕਈ ਵਾਰੀ ਮਤਲਬ ਨੌਕਰੀਆਂ ਘਰ ਬਾਰ ਉਹਨਾਂ ਦੇ ਵਧੀਆ ਹੁੰਦੇ, ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ, ਅਤੇ ਜਿਹੜੇ ਸਾਡੇ ਵਰਗੇ ਮਾਤੜ ਹੁੰਦੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਇਹੋ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਚੰਗੀ ਤਰ੍ਹਾਂ ਜਾਂਚ ਪਰਖ ਕਰਕੇ ਨੌਕਰੀਆਂ ਦੇਣੀਆਂ ਚਾਹੀਦੀਆਂ ਬੱਚਿਆਂ ਨੂੰ। ਹਾਂਜੀ।
ਤੇ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ, ਸਾਰੀ ਗੱਲ ਪਰਖੀ ਹੈ, ਦੇਖਿਆ ਵਾ ਕਿ ਮੁੰਡੇ ਨੂੰ ਪੜ੍ਹਾਇਆ ਸੀਗਾ ਕਿ ਮੁੰਡਾ ਪੜ੍ਹੇਗਾ, Civil ਇੰਜੀ. ਕਰੇਗਾ ਤੇ ਅਫਸਰਾਂ ਲਈ ਕੰਮ ਕਰੇਗਾ, ਬਟ ਜਾਂ ਕਿਤੇ ਨਾ ਕਿਤੇ ਜੋ ਹੁਣ ਅ, ਬੇਟਾ ਜਿਹੜਾ ਇਹਨਾਂ ਦਾ ਇੱਥੇ ਕੰਮ ਕਰ ਰਿਹਾ, ਨਾਲ ਅ, ਮਦਦ ਕਰ ਰਿਹਾ, ਪਰ ਉਹ ਕਹਿੰਦੇ ਪਏ ਨੇ ਕਿ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰਾ ਮੁੰਡਾ ਹੈ ਜੋ ਇੱਥੇ ਨਾਲ ਖਲੋਤਾ, ਮੇਰੇ ਕੰਮ ਕਰ ਰਿਹਾ। ਪਰ ਜਿਹੜੇ ਕਈ ਬੱਚੇ ਸੀਗੇ ਉਹ ਨਸ਼ਿਆਂ ਦੇ ਵਿੱਚ ਵੀ ਪੈ ਗਏ। ਕਿਉਂ ਪੈ ਗਏ? ਕਿਉਂਕਿ ਕੰਮ ਨਹੀਂ ਸੀਗਾ ਕਰਨ ਨੂੰ, ਤਾਂ ਹੀ ਜੋ ਹੈ ਪੰਜਾਬ ਦੇ ਜੋ ਹੈ ਨੌਜਵਾਨ ਨਸ਼ਿਆਂ ਦੇ ਵਿੱਚ ਜਾ ਰਿਹਾ। ਪਰ ਕਿਤੇ ਨਾ ਕਿਤੇ ਰੱਬ ਦਾ ਨਾਮ ਲੈਂਦੇ ਹੋਏ ਕਹਿ ਰਹੇ ਨੇ ਕਿ ਅਸੀਂ ਅੱਜ ਵੀ ਆਸ ਕਰਦੇ ਹਾਂ ਕਿ ਕਿਤੇ ਨਾ ਕਿਤੇ ਸਾਨੂੰ ਜੋ ਹੈ ਕਿ ਅੱਜ ਵੀ ਜੇ ਨੌਕਰੀ ਮਿਲੇ ਸਾਡੇ ਮੁੰਡੇ ਨੂੰ ਤੇ ਮੁੰ- ਸਾਡਾ ਵੀ ਬੇਟਾ ਜੋ ਹੈ, ਜਿਹੜੀ Civil ਇੰਜੀ. ਤਿੰਨ ਸਾਲ ਲਾਈ ਸੀ, ਉਸ ਦਾ ਮੁੱਲ ਮੋੜ ਪਾਏ। ਹੁਣ ਇਹ ਤੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਟਾਈਮ 'ਚ ਸਰਕਾਰ ਕੀ ਕਰਦੀ ਹੈ। ਵੰਸ਼ੀ ਸਿੰਘ ਕਵਲ, ਅੰਮ੍ਰਿਤਸਰ।